ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ! ਇਹ ਕੀ ਹੋਇਆ?
ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ 12,000 ਕਰੋੜ ਸੈਂਟਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਹੈ, ਲੇਕਿਨ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਸਾਡੇ ਕੋਲ ਕੋਈ ਪੈਸਾ ਨਹੀਂ, ਅਸੀਂ ਸਾਰਾ ਹਿਸਾਬ ਕਰ ਦੇ ਚੁੱਕੇ ਹਾਂ ਸੈਂਟਰ ਨੂੰ। ਉਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਸੂਬੇ ਭਰ ਦੇ ਜਿਹੜੇ ਮੰਡਲ ਹੈ, ਉਹਨਾਂ ਮੰਡਲਾਂ ਦੇ ਵਿੱਚ ਬੀਜੇਪੀ ਕੇ ਵਰਕਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖੋ, 12,000 ਕਰੋੜ ਦਾ ਸਵਾਲ, ਸਵਾਲ 12,000 ਕਰੋੜ ਦਾ, ਪੰਜਾਬ ਸਰਕਾਰ ਕੋਲ 12,000 ਕਰੋੜ, ਫਿਰ ਹੜ੍ਹ ਪੀੜਤਾਂ ਨੂੰ ਖਾਲੀ।
ਜੋ ਪੈਸਾ ਹੈ, ਜਨਤਾ ਦੇ ਟੈਕਸਾਂ ਦਾ ਪੈਸਾ, ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਜਿਹੜਾ ਪੈਸਾ ਸੀਗਾ 12,000 ਕਰੋੜ ਰੁਪਈਆ, ਉਹ ਪੰਜਾਬ ਸਰਕਾਰ ਦਿੱਲੀ ਵਾਲਿਆਂ ਨੂੰ ਖਵਾ ਚੁੱਕੀ ਹੈ, ਆਪ ਖਾ ਚੁੱਕੀ ਹੈ। ਉਹ ਜੋ ਪੰਜਾਬ ਦੇ ਵਿੱਚ ਫਲੱਡ ਆਏ ਨੇ, ਉਹਨਾਂ ਦੇ ਵਿੱਚ ਉਹ ਪੈਸਾ ਵਰਤਣ ਵਾਸਤੇ, ਮਦਦ ਵਾਸਤੇ ਉਹਨਾਂ ਕੋਲ ਚਵੰਨੀ ਨਹੀਂ ਹੈ। 1600 ਕਰੋੜ ਰੁਪਈਆ ਜੋ ਮੋਦੀ ਜੀ ਦੇ ਗਏ ਨੇ, ਉਹ ਨਾ ਕਾਫੀ ਇਹਨਾਂ ਨੂੰ ਤਾਂ ਹੀ ਲੱਗ ਰਿਹਾ ਕਿਉਂਕਿ 12,000 ਕਰੋੜ ਰੁਪਈਆ ਜਿਹੜਾ ਪਹਿਲਾਂ ਹੀ ਫੰਡ ਇਹਨਾਂ ਕੋਲ ਪਿਆ ਸੀ, ਉਹ ਇਹ ਸਾਫ਼ ਕਰ ਚੁੱਕੇ ਨੇ, ਖਾ ਚੁੱਕੇ ਨੇ। ਜਨਤਾ ਉਹਦਾ ਹਿਸਾਬ ਮੰਗ ਰਹੀ ਹੈ, ਉਹ ਪੈਸਾ ਕਿੱਥੇ ਗਿਆ? ਉਹ ਸਿਰਫ ਔਰ ਸਿਰਫ ਕੇਜਰੀਵਾਲ ਦੇ ਜਹਾਜ਼ਾਂ 'ਚ ਘੁੰਮਣ ਵਾਸਤੇ, ਮਨੀਸ਼ ਸਿਸੋਦੀਆ ਦੀਆਂ ਐਸ਼ਾਂ ਕਰਨ ਵਾਸਤੇ ਔਰ ਹੋਰ ਜਿਹੜਾ ਇਹਨਾਂ ਦੇ ਲੀਡਰ ਨੇ ਉਹਨਾਂ ਦਾ ਨਜ਼ਾਰਿਆਂ ਵਾਸਤੇ, ਘੁੰਮਣ ਵਾਸਤੇ, ਹੋਟਲਾਂ ਵਾਸਤੇ ਉਹ ਪੈਸਾ ਖਰਚ ਹੋ ਚੁੱਕਿਆ ਹੈ, ਜਿਹੜਾ ਕਿ ਪੰਜਾਬ ਦਾ ਪੈਸਾ ਸੀ, ਲੋਕਾਂ ਦਾ ਪੈਸਾ ਸੀਗਾ। ਉਹ ਜਿਹੜਾ ਇਸ ਤਰ੍ਹਾਂ ਸੀਗਾ, ਕੁਦਰਤੀ ਆਪਦਾ ਦਾ ਜਿਹੜਾ ਪੈਸਾ ਸੀਗਾ, ਵਰਤਣਾ ਸੀਗਾ, ਉਹ ਮੈਨੂੰ ਅੱਜ ਪੰਜਾਬ ਸਰਕਾਰ ਇਹ ਦੱਸੇ ਕਿ ਉਹ ਪੈਸਾ ਕਿੱਥੇ ਹੈ, ਉਹ ਪੈਸਾ ਕਿਉਂ ਨਹੀਂ ਕੱਢ ਰਹੇ? 12,000 ਕਰੋੜ ਰੁਪਏ ਦਾ ਘਪਲਾ ਹੈ, ਜਨਤਾ ਦੇ ਟੈਕਸਾਂ ਦਾ ਪੈਸਾ, ਸਾਡੀਆਂ ਤਨਖਾਹਾਂ ਚੋਂ ਕੱਟਿਆ ਹੋਇਆ ਪੈਸਾ ਹੈ, ਵਪਾਰੀ ਦੇ ਟੈਕਸ ਕੱਟੇ ਹੋਏ ਪੈਸਾ ਹੈ, ਉਹ ਪੈਸਾ ਕਿੱਥੇ ਹੈ? ਉਹ ਅੱਜ ਮੁੱਖ ਮੰਤਰੀ ਤੋਂ ਇਸ ਚੀਜ਼ ਦੀ ਅਸੀਂ ਮੰਗ ਕਰਦੇ ਹਾਂ ਵੀ ਸ਼ਰਮਵੀਰ ਮੁੱਖ ਮੰਤਰੀ, ਉਹਦੀ ਇੱਕ ਵੀਡੀਓ ਹੈ, ਉਹਦੀ ਇੱਕ ਵੀਡੀਓ ਹੈ, ਉਸ ਵੀਡੀਓ ਦੇ ਵਿੱਚ ਕਦੇ ਉਹਨੇ ਕਮੇਡੀ ਕੀਤੀ ਸੀ ਕਿ ਮੈਨੂੰ ਅੱਜ ਸ਼ਰਮਵੀਰ ਚੱਕਰ ਮਿਲਣ ਜਾ ਰਿਹਾ ਹੈ। ਤਾਂ ਉਹਦੇ ਵਿੱਚ ਜਿਹੜੇ ਅੱਜ ਬੀਨੂ ਢਿੱਲੋਂ ਜੀ ਨੇ ਉਹਨਾਂ ਨੂੰ ਸਵਾਲ ਕਰਦੇ ਨੇ, ਕਹਿੰਦੇ ਯਾਰ ਪਰਮਵੀਰ ਚੱਕਰ ਤਾਂ ਸੁਣਿਆ, ਇਹ ਬਸ਼ਰਮਵੀਰ ਚੱਕਰ ਕੀ ਹੁੰਦਾ ਹੈ? ਕਹਿੰਦਾ ਜਦੋਂ ਕੋਈ ਨੇਤਾ ਪੰਜਾਬ ਦਾ, ਸਰਕਾਰ ਦਾ, ਕੋਈ ਲੋਕਾਂ ਦਾ ਪੈਸਾ ਖਾ ਜੇ ਔਰ ਉਹਦੀ ਭਾਫ ਨਾ ਨਿਕਲਣ ਦੇਵੇ, ਉਹ ਉਹਨੂੰ ਬਸ਼ਰਮਵੀਰ ਚੱਕਰ ਦਿੱਤਾ ਜਾਂਦਾ ਹੈ। ਔਰ ਅੱਜ ਉਹ ਬਸ਼ਰਮਵੀਰ ਚੱਕਰ ਜਿਹੜਾ ਹੈਗਾ ਸਾਡੇ ਮੁੱਖ ਮੰਤਰੀ ਜੀ ਨੂੰ ਮਿਲਣਾ ਚਾਹੀਦਾ ਹੈ ਔਰ ਅਸੀਂ ਉਹ ਬਸ਼ਰਮਵੀਰ ਚੱਕਰ ਨੂੰ ਦਵਾ ਕੇ ਹਟਾਂਗੇ।
ਹਾਂ ਸਰ, ਮੈਂ ਤੁਹਾਡਾ ਕੀ ਮੁੱਦਾ ਹੈ, ਪ੍ਰਦਰਸ਼ਨ ਹੈ ਬੀਜੇਪੀ ਦਾ?
ਮੁੱਦਾ ਜਿਹੜੀ ਆ ਬਾੜ ਆਈ ਹੈ, ਇਹ ਬਾੜ ਨਾ ਪੰਜਾਬ ਸਰਕਾਰ ਦੇ ਫੇਲਰ ਦਾ ਨਤੀਜਾ ਹੈ। ਇਸ ਬਾੜ ਨਾਲ ਇੰਨਾ ਡਿਜ਼ਾਸਟਰ ਨਹੀਂ ਹੋਣਾ ਸੀ, ਠੀਕ ਹੈ, ਕਰੋਪੀਆਂ ਹੁੰਦੀਆਂ ਨੇ ਤੇ ਉਸ ਨਾਲ ਜੇ ਪਹਿਲਾਂ ਤੋਂ ਹੀ ਜਿਵੇਂ ਸਰਕਾਰ, ਕੇਂਦਰ ਸਰਕਾਰ ਨੇ ਇਹਨੂੰ 12,000 ਕਰੋੜ ਦਿੱਤਾ ਸੀ, ਜੇ ਉਹਦੀ ਸਹੀ ਵਰਤੋਂ ਹੋ ਜਾਂਦੀ ਤਾਂ ਅੱਜ ਪੰਜਾਬ ਨੂੰ ਇਹ ਹਾਲਾਤ ਨਹੀਂ ਦੇਖਣੇ ਪੈਂਦੇ ਸੀ। ਇਹ 12,000 ਕਿੱਥੇ ਗਏ? ਅਸੀਂ ਤਾਂ ਇਹ ਪੁੱਛ ਰਹੇ ਹਾਂ, ਇਹੀ ਸਾਡਾ ਸਵਾਲ ਹੈ। ਤੇ ਪੰਜਾਬ ਸਰਕਾਰ ਨੂੰ ਅੱਜ ਇਹਦੇ ਖਿਲਾਫ ਸਾਰੇ ਮੰਡਲਾਂ 'ਚ ਹਰ ਜਗ੍ਹਾ ਤੇ ਪ੍ਰਦਰਸ਼ਨ ਹੋ ਰਹੇ ਨੇ।
ਇੱਕ ਬਰਿੰਦਰ ਗੋਇਲ ਜੀ ਜਿਹੜੇ ਮੰਤਰੀ ਨੇ।
ਹਾਂ, ਤੁਸੀਂ ਕੀ ਕਹਿੰਦੇ ਹੋ, ਕੁਝ ਕਹਿ ਰਹੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, BBMB ਨੇ 2 ਹਫ਼ਤੇ ਪਹਿਲਾਂ, ਹੜ੍ਹ ਆਉਣ ਤੋਂ 2 ਹਫ਼ਤੇ ਪਹਿਲਾਂ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਕੇ ਕਿਹਾ ਸੀ ਕਿ ਬਾਰਿਸ਼, ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਹੜ੍ਹਾਂ ਦੀ ਸੰਭਾਵਨਾ ਹੈ, ਸੋ ਕਿਰਪਾ ਕਰਕੇ ਆਪਣੇ ਜਿਹੜੇ ਘੱਗਰ ਨੇ ਉਹਨਾਂ ਦੀ ਸਫਾਈ ਕੀਤੀ ਜਾਵੇ। ਪਹਿਲੀ ਗੱਲ ਪੰਜਾਬ ਸਰਕਾਰ ਨੇ ਉਹ ਇਗਨੋਰ ਕੀਤਾ। ਦੂਸਰੀ ਗੱਲ, ਮੋਦੀ ਜੀ ਆਏ, 12,000 13,000 ਕਰੋੜ ਦਾ ਜਿਹੜਾ ਪ੍ਰਿੰਸੀਪਲ ਸੈਕਟਰੀ ਨੇ ਪ੍ਰਧਾਨ ਮੰਤਰੀ ਨੂੰ ਅਲਟੀਮੇਟਮ ਦਿੱਤਾ ਕਿ ਸਾਡਾ 13,000 ਕਰੋੜ ਦੇ ਤਕਰੀਬਨ ਜਿਹੜਾ ਨੁਕਸਾਨ ਹੋਇਆ, 1600 ਕਰੋੜ ਪਲੱਸ ਕਰਕੇ 12,000 ਕਰੋੜ ਜਿਹੜਾ ਪੁਰਾਣਾ ਪਿਆ ਸੀ ਡਿਸਾਸਟਰ ਮੈਨੇਜਮੈਂਟ ਕੋਲ, 1600 ਕਰੋੜ ਉਹਦੇ ਨਾਲ ਐਡ ਆਨ ਕਰਕੇ 13,600 ਕਰੋੜ ਪ੍ਰਧਾਨ ਮੰਤਰੀ ਜੀ ਪੰਜਾਬ ਸਰਕਾਰ ਨੂੰ ਦੇ ਕੇ ਗਏ। ਹੁਣ ਉਹ ਤੋਂ ਬਾਅਦ ਚਾਰ ਬੰਦੇ ਨੇ ਇਹਨਾਂ ਦੇ ਪਖੰਡ ਕਰਨ ਲੱਗ ਰਹੇ ਨੇ। ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ 12,000 ਕਰੋੜ ਹੈ ਹੀ ਨਹੀਂ। ਪ੍ਰਿੰਸੀਪਲ ਸੈਕਟਰੀ ਕਹਿੰਦਾ 12,000 ਕਰੋੜ ਹੈਗਾ, ਪਰ ਉਹਦੇ ਵਿੱਚੋਂ ਕੁਝ ਪੈਸੇ ਖਰਚੇ ਗਏ। ਹਰਪਾਲ ਚੀਮਾ ਜੀ ਕਹਿੰਦੇ ਸਾਡੇ ਕੋਲ 12,000 ਕਰੋੜ ਆਇਆ ਹੀ ਨਹੀਂ। ਉਹ ਤੋਂ ਬਾਅਦ ਮੁੰਡੀਆ ਸਾਹਿਬ ਕਹਿੰਦੇ ਨੇ 12,000 ਤੋਂ ਸਾਡੇ ਕੋਲ ਰਹਿ ਹੀ 600 ਕਰੋੜ ਗਿਆ। ਇਹਨਾਂ ਦੀ ਆਪਸ 'ਚ ਨਹੀਂ ਟਿਊਨਿੰਗ ਮੈਚ ਕਰਦੀ। ਪੰਜਾਬ ਨੂੰ ਖੁੱਡੇ ਲਾਉਣ ਦੇ ਵਿੱਚ ਜੋ ਯੋਗਦਾਨ ਪੰਜਾਬ ਸਰਕਾਰ ਦਾ ਰਿਹਾ, ਉਹ ਅੱਜ ਤੱਕ ਕਿਸੇ ਦਾ ਨਹੀਂ।
ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਚੱਟ ਚੱਟ ਖਾਵਾਂਗੇ। ਇਹ ਬੇਸ਼ਰਮ ਨੇ ਟੋਟਲੀ। ਇਹਨਾਂ ਨੂੰ ਇਹੀ ਨਹੀਂ ਪਤਾ ਵੀ ਜਿਹੜਾ ਸਾਡਾ 12,000 ਕਰੋੜ ਰੁਪਇਆ ਇਹਨਾਂ ਦੇ ਖਜ਼ਾਨੇ 'ਚ ਪਿਆ, ਉਹ ਕਿੱਥੇ ਪਿਆ। ਅੱਜ ਇਹਨਾਂ ਨੇ ਇੱਕ ਮੰਤਰੀ ਕਹਿੰਦਾ ਸਾਡੇ ਕੋਲ ਪੈਸਾ ਨਹੀਂ, ਦੂਜਾ ਕਹਿੰਦਾ ਪੈਸਾ ਹੈਗਾ, ਤੀਜਾ ਕਹਿੰਦਾ ਨਹੀਂ ਹੈ। ਇਹਨਾਂ ਦੀ ਆਪਸ 'ਚ ਟਿਊਨਿੰਗ ਨਹੀਂ ਮਿਲਦੀ।
ਆਪਸ ਵਿੱਚ ਟਿਊਨਿੰਗ ਨਹੀਂ ਮਿਲਦੀ, ਜਿਸ ਕਰਕੇ ਲਗਾਤਾਰ ਇਹ ਪ੍ਰਦਰਸ਼ਨ ਹੋ ਰਹੇ ਹੈ। ਸੂਬੇ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਮੰਡਲਾਂ ਵੱਲੋਂ 12,000 ਕਰੋੜ ਦਾ ਹਿਸਾਬ ਸਰਕਾਰ ਤੋਂ ਮੰਗਿਆ ਜਾ ਰਿਹਾ ਹੈ, ਉਸ ਨੂੰ ਲੈ ਕੇ ਪ੍ਰਦਰਸ਼ਨ ਹੋ ਰਿਹਾ ਹੈ। ਕੈਮਰਾਮੈਨ ਬਿਗ ਨਾਲ ਪੁਰਸ਼ੋਤਮ ਕੌਸ਼ਿਕ, Samana News.